ਦੇਖੋ, ਛਬੀਲ ਲਾਈ ਗਈ ਹੈ। ਬਹੁਤ ਵੱਡਾ ਉਪਰਾਲਾ, ਬਹੁਤ ਨੌਜਵਾਨ ਪਿਆਰ ਕਰਦੇ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਨੂੰ, ਜਿਨ੍ਹਾਂ ਨੇ ਇੱਥੇ ਕਾਫਲੇ ਨੂੰ ਕਾਫਲੇ ਨੂੰ ਠੰਡਾ ਤੇ ਜਲ ਛਕਾਉਣ, ਠੰਡਾ ਤੇ ਮਿੱਠਾ ਜਲ ਛਕਾਉਣ ਲਈ ਛਬੀਲ ਲਾਈ ਗਈ ਹੈ। ਤੁਸੀਂ ਦੇਖ ਸਕਦੇ ਹੋ, ਅੱਜ ਕਾਫਲੇ ਨੇ ਜਿਹੜੀ ਜਿੱਤ ਹੈ ਯਕੀਨੀ ਬਣਾ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ। ਖਾਨ ਭਰਾ ਵੀ ਬੈਠੇ ਨੇ ਨਾਲ, ਦਿਲਵਰ ਖਾਨ ਜੀ ਬਾਦਸ਼ਾਹਪੁਰ। ਹਾਂਜੀ ਖਾਨ ਸਾਹਿਬ, ਕਿਵੇਂ ਲੱਗਦਾ ਅੱਜ ਕਾਫਲਾ ਦੇਖ ਕੇ?
ਮਾਸ਼ਾਅੱਲਾ, ਜਿਸ ਤਰ੍ਹਾਂ ਅੱਜ ਇਕੱਠ ਹੋ ਰਿਹਾ ਹੈ, ਇਨਸ਼ਾਅੱਲਾ ਪ੍ਰੋਫੈਸਰ ਮਹਿੰਦਰਪਾਲ ਸਿੰਘ ਦੀ ਲੀਡ ਇੱਕ ਲੱਖ ਦੀ ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ।
ਠੀਕ ਹੈ ਜੀ। ਅੱਜ ਇਹਨਾਂ ਦਾ ਕਹਿਣਾ ਹੈ ਕਿ ਇੱਕ ਲੱਖ ਦੀ ਲੀਡ ਨਾਲ ਹੈ ਜਿਹੜੀ, ਇੱਕ ਲੱਖ ਦੀ ਲੀਡ ਨਾਲ ਪ੍ਰੋਫੈਸਰ ਮਹਿੰਦਰਪਾਲ ਸਾਹਿਬ ਜਿੱਤਣਗੇ।
ਆਪਣੀ ਕਾਮਯਾਬੀ ਹੈ। ਅੱਜ ਤੁਹਾਡਾ ਬੱਚਾ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਕੀਤਾ ਹੋਇਆ ਹੈ, ਝੂਠਾ ਕੇਸ ਪਾ ਪਹਿਲਾਂ ਤਾਂ ਕੇਸ ਝੂਠਾ, ਫਿਰ ਤਿੰਨ ਹਜ਼ਾਰ ਕਿਲੋਮੀਟਰ ਦੂਰ ਕਰਨ ਦਾ ਕੋਈ ਮਕਸਦ ਨਹੀਂ, ਕੇਵਲ ਤੇ ਕੇਵਲ ਜ਼ੁਲਮ ਕਰਕੇ ਤੰਗ ਕਰਨਾ। ਅੱਜ ਫਿਰ ਕੌਮ ਨੇ ਫੈਸਲਾ ਕੀਤਾ।
ਪ੍ਰੋਫੈਸਰ ਮਹਿੰਦਰਪਾਲ ਸਿੰਘ ਦੇ ਭਤੀਜੇ ਨੇ ਜੋ ਐਡਵੋਕੇਟ ਸਾਹਿਬ ਤੇ ਉਹਨਾਂ ਦਾ ਪਰਿਵਾਰ ਵੀ, ਉਹਨਾਂ ਦੀ ਫੈਮਿਲੀ ਵੀ ਨਾਲ ਹੀ ਹੈ ਤੇ ਇਸ ਗੱਡੀ ਦੇ ਵਿੱਚ ਪ੍ਰੋਫੈਸਰ ਸਾਹਿਬ ਦੇ ਬੇਟਾ ਅਗਮ ਪ੍ਰਤਾਪ ਸਿੰਘ ਜੀ ਕਾਫਲੇ ਦੇ ਅੱਗੇ ਚੱਲ ਰਹੇ ਨੇ ਤੇ ਉਹਨਾਂ ਦੇ ਪਿੱਛੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਦੀ ਗੱਡੀ ਹੈ। ਸਰਦਾਰ ਅਗਮ ਪ੍ਰਤਾਪ ਸਿੰਘ ਜੀ ਆਪ ਗੱਡੀ ਚਲਾ ਰਹੇ ਨੇ। ਸਾਡੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਜੀ, ਬਲਾਕ ਪ੍ਰਧਾਨ ਪਾਤੜਾਂ। ਪ੍ਰੋਫੈਸਰ ਸਾਹਿਬ ਠੰਡੇ ਮਿੱਠੇ ਜਲ ਨੂੰ ਛਕ ਕੇ ਗਰਮੀ ਤੋਂ ਰਾਹਤ ਪਾ ਰਹੇ ਨੇ ਇਸ ਟਾਈਮ। ਦੇਖੋ, ਨੌਜਵਾਨਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਨੌਜਵਾਨ ਪ੍ਰੋਫੈਸਰ ਸਾਹਿਬ ਨੂੰ ਮਿਲਣ ਦੇ ਲਈ ਪਹੁੰਚੇ ਨੇ।
ਸਾਡੇ ਹਲਕਾ ਇੰਚਾਰਜ ਹਰਵਿੰਦਰ ਸਿੰਘ ਜੀ ਭਾਨਪੁਰੀਆ ਜੀ ਵੀ ਨਾਲ ਨੇ। ਪ੍ਰੋਫੈਸਰ ਸਾਹਿਬ, ਅੱਜ ਦੇ ਇਕੱਠ ਨੂੰ ਦੇਖ ਕੇ ਕੀ ਲੱਗਦਾ ਹੈ?
ਵਾਹਿਗੁਰੂ ਦੀ ਕਿਰਪਾ ਲੱਗ ਰਹੀ ਹੈ। ਨੌਜਵਾਨਾਂ ਨੇ ਜਿਹੜਾ ਉਦਮ ਕੀਤਾ ਹੈ, ਉਹ ਅਲੌਕਿਕ ਨਜ਼ਾਰਾ ਪੇਸ਼ ਕਰ ਰਿਹਾ ਹੈ। ਪਿਛਲੇ ਤਿੰਨ ਘੰਟੇ ਤੋਂ ਜੋ ਮੈਂ ਦੇਖ ਰਿਹਾ, ਐਂ ਲੱਗਦਾ ਕਿ ਸੁਪਨਾ ਹੈ ਤੇ ਵਾਹਿਗੁਰੂ ਨੇ ਸੁਪਨਾ ਸੱਚ ਕਰ ਦਿਖਾਇਆ ਹੈ।
ਠੀਕ ਹੈ ਜੀ,
ਤੇ ਇੱਕ ਸੱਚ ਦੀ ਇੱਕ ਸੋਚ, ਜਿਹੜੀ ਸਿਧਾਂਤਕ ਸੋਚ ਹੈ, ਉਹਦੀ ਜਿੱਤ ਹੋ ਰਹੀ ਦਿਸਦੀ ਹੈ। ਵਾਹਿਗੁਰੂ ਮਿਹਰ ਰੱਖੇ, ਅਸੀਂ ਤਾਂ ਉਹਦੇ ਹਾਂ, ਜਿਸ ਮਰਜ਼ੀ ਹਾਲਤ ਰੱਖੇ, ਪਰ ਅੱਜ ਜੋ ਜ਼ਾਹਰਾ ਤੌਰ ਤੇ ਕਿਰਪਾ ਦਿਸ ਰਹੀ ਹੈ, ਉਹ ਵਾਹਿਗੁਰੂ ਜਾਣਦਾ ਵੀ ਹਰ ਇੱਕ ਦਾ ਮਨ ਗਦਗਦ ਹੈ। ਕਿਰਪਾ ਕਰੇ ਮਹਾਰਾਜ, ਸਫਲਤਾ ਬਖਸ਼ੇ, ਕਿਉਂਕਿ ਸਾਰਿਆਂ ਦੀ ਅਰਦਾਸ।
ਠੀਕ ਹੈ ਜੀ। ਦੇਖੋ, ਅੱਜ ਪ੍ਰੋਫੈਸਰ ਸਾਹਿਬ ਨੂੰ ਵੀ ਯਕੀਨ ਹੋ ਗਿਆ ਕਿ ਅਸੀਂ ਜਿੱਤਾਂਗੇ।
ਮਾੜਾ ਮਾੜਾ ਉਰਾ ਕਰ ਲੋ, ਕਰ ਲੋ, ਕਰ ਲੋ, ਕਰ ਲੋ, ਰੋਕ ਕੇ, ਰੋਕ ਕੇ ਉਰਾਂ ਨੂੰ ਰੱਖੋ
ਹਾਂਜੀ ਹਰਵਿੰਦਰ ਸਿੰਘ ਜੀ, ਤੁਹਾਨੂੰ ਇਹ ਇਕੱਠ ਦੇਖ ਕੇ ਕਿਵੇਂ ਲੱਗ ਰਿਹਾ ਅੱਜ?
ਜੀ। ਅੱਜ ਬਹੁਤ ਵਧੀਆ ਗਾ ਲੱਗ ਰਿਹਾ, ਜਿਵੇਂ ਸਾਡੀ ਜਿੱਤ ਪੱਕੀ ਹੋ ਗਈ ਹੈ ਜੀ ਅੱਜ।
ਪੱਕੀ ਹੋ ਗਈ ਹੈ ਜੀ?
ਹਾਂਜੀ ਹਾਂਜੀ, ਅੱਜ ਵਿਰੋਧੀਆਂ ਨੂੰ ਨੀਂਦ ਨਹੀਂ ਆਉਣੀ ਰਾਤ ਨੂੰ।
ਅੱਛਾ ਜੀ, ਅੱਛਾ,
ਹਾਂਜੀ ਹਾਂਜੀ, ਅੱਜ ਸਾਡੀ ਜਿੱਤ ਪੱਕੀ ਹੋ ਗਈ ਹੈ ਜੀ, ਜਿੱਤ ਪੱਕੀ ਹੋ ਗਈ ਹੈ। ਚੋਣ ਨਿਸ਼ਾਨ ਬਾਲਟੀ ਪੱਕਾ ਹੋ ਗਿਆ ਜੀ। ਅੱਜ ਕੀ ਪ੍ਰੋਫੈਸਰ ਮਹਿੰਦਰਪਾਲ ਨੂੰ ਵੀ ਵੱਡੀ ਲੀਡ ਨਾਲ ਪਟਿਆਲੇ ਤੋਂ ਜਿਤਾਵਾਂਗੇ।
ਠੀਕ ਹੈ ਜੀ। ਦੇਖੋ ਜੀ, ਇਹ ਕਾਫਲਾ ਦੇਖ ਕੇ ਸਾਰੇ ਬੋਲ ਰਹੇ ਨੇ ਕਿ ਜਿੱਤ ਹੈ ਜਿਹੜੀ ਇਹ ਯਕੀਨੀ ਹੈ। ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਜੀ ਸਹਿਜਪੁਰਾ, ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ, ਅੱਜ ਦਾ ਇਕੱਠ ਦੇਖ ਕੇ ਤੁਹਾਨੂੰ ਕਿਵੇਂ ਲੱਗਦਾ ਹੈ?
ਸਾਡੀ ਜਿੱਤ ਪੱਕੀ ਹੈ।
ਜਿੱਤ ਪੱਕੀ ਹੈ ਜੀ? ਯਕੀਨ ਹੋ ਗਿਆ ਜੀ? ਠੀਕ ਹੈ ਜੀ।